ਰਖੜੀ ਸਿੱਖਾਂ ਦਾ ਤਿਉਹਾਰ ਨਹੀਂ। ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਜੀ ਨੇ ਗੁਰੂ ਸਾਹਿਬ ਜੀ ਦੇ ਕਦੇ ਵੀ ਰਖੜੀ ਨਹੀਂ ਬੰਨੀ ਸੀ। ਅੱਜ ਕੱਲ ਆਪਾਂ ਜੋ ਫੋਟੋ ਵਿੱਚ ਦੇਖਦੇ ਹਾਂ, ਬੇਬੇ ਨਾਨਕੀ ਜੀ ਗੁਰੂ ਨਾਨਕ ਜੀ ਦੇ ਰਖੜੀ ਬੰਨ੍ਹ ਰਹੇ ਹਨ। ਜਿਸ ਗੁਰੂ ਨਾਨਕ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਕਿ ਉਹੀ ਗੁਰੂ ਨਾਨਕ ਜੀ ਆਪਣੀ ਸਿੱਖ ਕੌਮ ਨੂੰ ਧਾਗੇ ਰਖੜੀਆਂ ਦੇ ਪਖੰਡ ਵਿੱਚ ਲਾਉਣਗੇ? ਹਿੰਦੂ ਰਖੜੀ ਮਨਾਉਣ ਜਾਂ ਨਾ ਮਨਾਉਣ, ਸਿੱਖ ਕੌਮ ਦਾ ਇਸ ਤਿਉਹਾਰ ਨਾਲ ਕੋਈ ਸਬੰਧ ਨਹੀਂ।
ਵੈਸੇ ਇਸ ਹਿੰਦੂਆਂ ਦੇ ਤਿਉਹਾਰ ਦਾ ਅਸਲੀ ਨਾਂ ਰਕਸ਼ਾ ਬੰਧਨ ਹੈ।
ਜੀ।
ਔਰ ਜਿਵੇਂ ਸ਼ਬਦ ਰਕਸ਼ਾ ਬੰਧਨ ਹੀ ਦੱਸਦਾ ਹੈ ਕਿ ਆਪਣੀ ਰੱਖਿਆ ਦੇ ਲਈ ਕਿਸੇ ਨੂੰ ਬੰਨ੍ਹ ਲੈਣਾ ਜਾਂ ਕਿਸੇ ਨੂੰ ਇਸ ਗੱਲ ਲਈ ਵਚਨਬੱਧ ਕਰ ਲੈਣਾ ਕਿ ਉਹ ਉਸ ਦੀ ਰੱਖਿਆ ਕਰੇਗਾ।
ਜੀ।
ਔਰ ਇਸ ਦੀ ਸ਼ੁਰੂਆਤ ਮੰਨੂ ਨੇ ਔਰਤ ਨੂੰ ਅਬਲਾ ਬਣਾਇਆ ਔਰ ਮਨੂ ਸਮ੍ਰਿਤੀ ਦੇ ਵਿੱਚ ਹਦਾਇਤ ਹੈ ਕਿ ਔਰਤ ਨੂੰ ਕਦੇ ਇਕੱਲਾ ਨਾ ਛੱਡਿਆ ਜਾਏ, ਕਦੇ ਉਸ ਦੇ ਸਿਰ ਤੇ ਬਾਪ ਜਿਹੜਾ ਨਿਗਰਾਨੀ ਕਰੇ, ਫਿਰ ਪਤੀ ਕਰੇ, ਫਿਰ ਪੁੱਤਰ ਕਰੇ ਔਰ ਕਦੇ ਵੀ ਉਸ ਦੇ ਉੱਤੇ ਇਤਬਾਰ ਨਾ ਕੀਤਾ ਜਾਏ।
ਜੀ।
ਔਰ ਇਸ ਕਿਸਮ ਦਾ ਬਹੁਤ ਕੁਝ ਜਿਹੜਾ ਮੈਂ ਸ਼ਾਇਦ ਸਾਂਝਾ ਵੀ ਨਾ ਕਰ ਸਕਾਂ। ਔਰ ਉਸ ਚੋਂ ਹੀ ਇਹ ਅਬਲਾ ਦਾ ਕਨਸੈਪਟ ਚੋਂ ਹੀ, ਔਰ ਫਿਰ ਜਿਵੇਂ ਅੱਜ ਵੀ ਬੇਸ਼ੱਕ ਅੱਜ ਇੱਕੀਵੀਂ ਸਦੀ 'ਚ ਅਸੀਂ ਹਾਂ, ਜੋ ਵਰਤਾਰਾ ਫੌਜਾਂ ਕਰਦੀਆਂ ਨੇ, ਜਿਸ ਮੁਲਕ 'ਚ ਵੀ ਜਾਂਦੀਆਂ, ਔਰਤਾਂ ਨੂੰ ਲੁੱਟ ਦਾ ਮਾਲ ਹੀ ਸਮਝਿਆ ਜਾਂਦਾ ਹੈ। ਉਹ ਗਜ਼ਨੀ, ਬਸਰਾ, ਬਗਦਾਦ ਦੇ ਬਾਜ਼ਾਰਾਂ 'ਚ ਟਕੇ ਟਕੇ 'ਚ ਵਿਕਦੀਆਂ ਰਹੀਆਂ।
ਜੀ।
ਔਰ ਉਸ ਸਾਰੇ ਕਨਸੈਪਟ ਨੂੰ ਸਿੱਖ ਥਾਟ ਨੇ ਜਿੱਥੇ ਸੁਸਾਇਟੀ 'ਚ ਹੇਠਲੀ ਉੱਤੇ ਲਿਆਂਦੀ, ਜਿਨ੍ਹਾਂ ਦੇ ਕੋਲ ਪਾਵਰ ਨਹੀਂ ਸੀ ਉਹਨਾਂ ਨੂੰ ਪਾਵਰ ਦਿੱਤੀ, ਉੱਥੇ ਔਰਤ ਦੇ ਮਾਮਲੇ 'ਚ ਸਾਰੇ ਕਨਸੈਪਟਸ ਨੂੰ ਨਕਾਰਦਿਆਂ ਗੁਰੂ ਨਾਨਕ ਸਾਹਿਬ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਦੇ ਨਾਲ ਸੋਵਰਨ ਬਾਦਸ਼ਾਹਾਂ ਨੂੰ ਜਨਮ ਦੇਣ ਵਾਲੀ ਔਰਤ ਗੁਰੂ ਕਲਗੀਧਰ ਪਾਤਸ਼ਾਹ ਨੇ ਕੌਰ ਸ਼ਹਿਜ਼ਾਦੀ ਔਰ ਗਾਤਰੇ ਕਿਰਪਾਨ ਪਾ ਦਿੱਤੇ।
ਜਿਤ ਜੰਮੇ ਰਾਜਾ। ਜੀ।
ਹੁਣ ਜਿਸ ਦੇ ਗਾਤਰੇ ਕਿਰਪਾਨ ਹੈ, ਇਹ ਆਪਣੇ ਆਪ ਨੂੰ ਹੀ ਨਹੀਂ, ਉਹ ਤੇ ਦੂਸਰਿਆਂ ਦੀ ਰੱਖਿਆ ਕਿ ਔਰ ਸਿੱਖ ਇਤਿਹਾਸ ਦੀਆਂ ਉਹ ਬੀਬੀਆਂ ਮਾਈ ਭਾਗੋ, ਮਾਤਾ ਸੁੰਦਰੀ ਔਰ ਉਹ ਸਾਰੇ ਦੌਰ ਤੋਂ ਅਸੀਂ ਜੇ ਸ਼ੁਰੂ ਕਰਕੇ ਅੱਜ ਤੱਕ ਦੇਖੀਏ ਤੇ ਇੱਕ ਲੰਬੀ ਦਾਸਤਾਨ ਹੈ ਕਿਵੇਂ ਰਾਣੀ ਸਦਾ ਕੌਰ ਹੋਏ, ਸਾਹਿਬ ਕੌਰ ਪਟਿਆਲਾ ਹੋਏ, ਕਿਵੇਂ ਉਹਨਾਂ ਨੇ ਮਹਾਰਾਣੀ ਜਿੰਦਾ ਹੋਏ, ਕਿਵੇਂ ਉਹਨਾਂ ਨੇ ਲੀਡ ਕੀਤਾ। ਕੋਈ ਅਬਲਾ ਦਾ ਤਾਂ ਕਨਸੈਪਟ ਹੀ ਨਹੀਂ ਹੈ ਸਿੱਖੀ 'ਚ। ਸੋ ਮੈਂ ਸਮਝਦਾ ਵੀ ਬਜਾਏ ਅਸੀਂ ਹੋਰ ਬਹਿਸ 'ਚ ਪੈਣ ਦੇ, ਜੇ ਇਹ ਗੱਲ ਆਪਣੀ ਕੌਮ ਨੂੰ ਸਮਝਾ ਦਈਏ, ਖਾਸ ਤੌਰ ਤੇ ਆਪਣੀਆਂ ਭੈਣਾਂ ਨੂੰ, ਆਪਣੀਆਂ ਬੱਚੀਆਂ ਨੂੰ, ਜਿਨ੍ਹਾਂ ਨੇ ਔਰ ਲੇਟਰ ਔਨ ਇਹਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਐਮੋਸ਼ਨ ਨਾਲ ਜੋੜ ਦਿੱਤਾ ਹੈ, ਜਜ਼ਬਾਤ ਨਾਲ, ਭੈਣ ਭਰਾ ਦਾ, ਜ਼ਾਹਰ ਹੈ ਭੈਣ ਭਰਾ ਦਾ ਪਿਆਰ ਇੱਕ ਆਪਣਾ ਦਰਜਾ ਰੱਖਦਾ, ਉਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਜੀ।
ਪਰਿਵਾਰ ਮੁਕੰਮਲ ਹੁੰਦਾ ਹੈ, ਭੈਣਾਂ ਨੂੰ ਵਾਕਿਆ ਹੀ ਅਸੀਂ ਬਹੁਤ ਪਿਆਰ ਕਰਦੇ ਹਾਂ, ਭੈਣਾਂ ਵੀ ਉਹਨਾਂ ਦੇ ਲਈ ਭਰਾ ਜਿਹੜਾ ਉਹਨਾਂ ਦਾ ਪੇਕਾ ਹੁੰਦਾ ਮਾਂ-ਬਾਪ ਤੋਂ ਬਾਅਦ, ਉਹ ਰਿਸ਼ਤੇ ਦੇ ਉੱਤੇ ਕੋਈ ਸਵਾਲੀਆ ਨਿਸ਼ਾਨ ਨਹੀਂ। ਪਰ ਗੱਲ ਜਿਹੜੀ ਜਿਸ ਕੰਟੈਕਸਟ ਦੇ ਵਿੱਚ ਹੋ ਰਹੀ ਹੈ ਕਿ ਜਿਹੜਾ ਬੇਸਿਕ ਕਨਸੈਪਟ ਹੈ ਰਕਸ਼ਾ ਬੰਧਨ ਦਾ, ਉਹ ਹੀ ਔਰਤ ਨੂੰ ਕਮਜ਼ੋਰ ਕਰਨ ਦਾ ਕੰਮ ਉੱਥੋਂ ਸ਼ੁਰੂ ਹੋਇਆ। ਔਰ ਇਹ ਬੀਬੀਆਂ ਨੂੰ ਸਮਝਣ ਦੀ ਲੋੜ ਹੈ ਕਿ ਭਾਈ ਇਹ ਤਾਂ ਤੁਹਾਨੂੰ ਅਬਲਾ ਬਣਾਇਆ ਹੋਇਆ, ਔਰ ਜੇ ਤੁਹਾਨੂੰ ਗੁਰੂ ਨੇ ਸਿੰਘਣੀ ਬਣਾਇਆ, ਤੁਹਾਡੇ ਗਾਤਰੇ ਕਿਰਪਾਨ ਪਾਈ, ਵੂਮਨ ਐਮਪਾਵਰਮੈਂਟ ਕੀਤੀ, ਤੇ ਫਿਰ ਤੁਸੀਂ ਵੀ ਉਸ ਟੋਏ ਦੇ ਵਿੱਚ ਹੀ ਡਿੱਗਣਾ ਜਿਹੜੇ ਕਿ ਉੱਥੇ ਜਿਸ ਕਿਸਮ ਦਾ ਮਾਹੌਲ, ਜਿਹੜੀ ਵਿਚਾਰਧਾਰਾ ਅੱਜ ਵਾਪਸ ਆ ਰਹੀ ਹੈ।
ਜੀ
ਸੋ ਬਾਕੀ ਰਹਿ ਗਈ ਗੱਲ ਬੇਬੇ ਨਾਨਕੀ ਦੇ ਬੰਨਣ ਦੀ, ਉਹ ਕਈ ਵਾਰੀ ਉਹ ਕੈਲੰਡਰ ਦੇਖ ਕੇ ਮੈਨੂੰ ਵੀ ਹਾਸਾ ਆਉਂਦਾ ਵੀ ਵੇਲਣਾ ਦੇ ਕੇ ਬੇਬੇ ਨਾਨਕੀ ਬਿਠਾਈ ਹੁੰਦੀ ਹੈ ਤੇ ਮੇਕਅਪ ਕੀਤਾ ਹੁੰਦਾ ਜਿਵੇਂ ਬਿਊਟੀ ਪਾਰਲਰ ਚੋਂ ਨਿਕਲ ਕੇ ਆਇਆ ਹੋਣ। ਨਹੀਂ, ਹਾਲਾਂ ਗੁਰੂ ਨਾਨਕ ਸਾਹਿਬ ਤੋਂ ਵੱਡੇ ਸਨ ਚਾਰ ਪੰਜ ਸਾਲ ਪਹਿਲਾਂ, ਐਨ ਗੁਰੂ ਨਾਨਕ ਸਾਹਿਬ ਬਾਬੇ ਬਣਾਏ ਹੁੰਦੇ ਨੇ ਤੇ ਉਹ ਉਹਨਾਂ ਨੂੰ ਜਿਹੜਾ ਉਹ ਵੀਹ ਸਾਲ ਦਾ ਬਣਾਇਆ ਹੁੰਦਾ।
ਜੀ ਜੀ
ਹੁਣ ਉਹ ਕਦੋਂ ਰਖੜੀ ਬਣਾਉਂਦੇ ਰਹੇ ਤੇ ਕਿਹੜਾ ਫੋਟੋ ਖਿੱਚਦਾ ਰਿਹਾ, ਬਾਬੇ ਤਾਂ ਅਠਾਰਾਂ ਅਠਾਰਾਂ ਸਾਲ ਬਾਅਦ ਪਹਿਲੇ ਉਦਾਸੀ ਬਾਅਦ ਮੁੜੇ।
ਜੀ
ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕੁਝ ਚੀਜ਼ਾਂ ਹਿਡਨ ਤਰੀਕੇ ਦੇ ਨਾਲ ਪ੍ਰਚਾਰੀਆਂ ਜਾਂਦੀਆਂ ਔਰ ਬਹੁਤ ਵਾਰ ਕੈਲੰਡਰ, ਇਹ ਪਿਕਚਰ ਜਿਹੜੀ ਹੈ ਉਸ ਦੇ ਆਪਣੇ ਪ੍ਰਭਾਵ ਹੁੰਦੇ ਨੇ। ਪਰ ਮੈਂ ਸਮਝਦਾ ਵੀ ਇਹ ਰਖੜੀ ਕੋਈ ਔਰਤਾਂ ਦੇ ਜਜ਼ਬਾਤ ਨਾਲ ਜੁੜਿਆ ਤਿਉਹਾਰ ਨਹੀਂ ਹੈ। ਇਹ ਮੰਨੂ ਦੀ ਉਹ ਸੋਚ ਨੂੰ ਅਪਣਾਉਂਦਾ ਜਿਸ ਦੇ ਥੱਲੇ ਔਰਤ ਅਬਲਾ ਹੈ, ਜਿਹਦੇ ਥੱਲੇ ਔਰਤ ਆਪਣੀ ਰੱਖਿਆ ਨਹੀਂ ਕਰ ਸਕਦੀ, ਔਰਤ ਡਿਪੈਂਡੈਂਟ ਹੈ ਔਰ ਜਿਹਦੇ ਥੱਲੇ ਔਰਤਾਂ ਦੇ ਉੱਤੇ ਜ਼ੁਲਮ ਹੋਏ ਨੇ।
ਜੀ ਜੀ
ਇਹ ਜਿਹੜਾ ਦਿਨ ਹੈ ਇਹ ਇਹ ਮੰਨੂ ਨੂੰ ਸੈਲੀਬ੍ਰੇਟ ਕਰਦਾ, ਮੰਨੂ ਸਮ੍ਰਿਤੀ ਦਾ ਔਰਤ ਪ੍ਰਤੀ ਨਜ਼ਰੀਆ ਸੈਲੀਬ੍ਰੇਟ ਕਰਦਾ ਹੈ। ਇਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਵਿਚਾਰਧਾਰਾ ਸੈਲੀਬ੍ਰੇਟ ਨਹੀਂ ਕਰਦਾ ਜਿਹੜੀ ਕੌਰ, ਸ਼ਹਿਜ਼ਾਦੀਆਂ ਪਾਵਰ ਦਿੰਦੀਆਂ ਨੇ। ਔਰ ਅੱਜ ਦੁਨੀਆ ਦੇ ਵਿੱਚ ਵਿਮਨ ਐਮਪਾਵਰਮੈਂਟ ਦੀ ਗੱਲ ਹੈ ਹੁਣ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਦੁਨੀਆ ਦੇ ਵਿੱਚ ਈਵਨ ਜਿੱਥੇ ਚੇਂਜਿੰਗ ਐਟੀਟਿਊਡ ਨੇ, ਤੇ ਸਾਡੇ ਤਾਂ ਪੰਜ ਸਦੀਆਂ ਪਹਿਲਾਂ ਦੀ ਫਿਲਾਸਫੀ ਡਿਫਰੈਂਟ ਹੈ ਟੋਟਲੀ।
ਜੀ
ਗੱਲ ਐਜੂਕੇਸ਼ਨ ਦੀ ਹੋਣੀ ਚਾਹੀਦੀ ਹੈ ਕਿ ਵੀ ਇਹ ਔਰਤ ਦੀ ਦੇ ਅਪਮਾਨ ਦਾ ਦਿਨ ਹੈ। ਇਹ ਇੱਕ ਨੇ ਤਾਂ ਉਹ ਬਣਾ ਲਿਆ ਨਾ ਵੀ ਬਹਿਨ ਬੜੀ ਨਾ ਭਈਆ ਸਭ ਸੇ ਬੜਾ ਰੁਪਈਆ ਹੈ, ਕਿ ਵੀ ਇਹ ਪੈਸੇ ਇਕੱਠੇ ਕਰਨ ਦਾ।
ਅੱਜ ਪੈਸੇ ਦੇਖਿਆ, ਭੈਣਾਂ ਵਿਚਾਰੀਆਂ ਨਾਰਾਜ਼ ਹੀ ਹੋ ਗਈਆਂ ਹੋਣਗੀਆਂ।
ਹਾਂ, ਸੋ ਮੈਂ ਸਮਝਦਾ ਵੀ ਇਸ 'ਚ ਬੀਬੀਆਂ ਨੂੰ ਸਗੋਂ ਲੀਡ ਰੋਲ ਲੈਣਾ ਚਾਹੀਦਾ ਵੀ ਅਸੀਂ ਮੰਨੂ ਦੀਆਂ ਦੇ ਡਿਸਪਲਨ ਦੀਆਂ ਪਾਬੰਦ ਨਹੀਂ, ਅਸੀਂ ਗੁਰੂ ਕਲਗੀਧਰ ਦਸ ਪਾਤਸ਼ਾਹੀਆਂ ਨੇ ਜੋ ਸਾਨੂੰ ਸਿੰਘਣੀ ਦਾ ਰੂਪ ਦਿੱਤਾ, ਅਸੀਂ ਉਸ ਦੇ ਨਾਲ ਜਿਹੜੀ ਹੈ ਕਮਿਟਮੈਂਟ ਹੈ ਸਾਡੀ।